ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਵਰਕਾਮ ਪੈਨਸ਼ਨ ਯੁਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਾਵਰਕਾਮ ਪੈਨਸ਼ਨ ਯੁਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ।
ਮੈਂ ਚਰਨਦਾਸ, ਪੰਜਾਬ ਤੇ ਪਾਵਰਕਾਮ ਪੈਨਸ਼ਨ ਯੁਨੀਅਨ ਪੰਜਾਬ ਦਾ ਮੀਤ ਪ੍ਰਧਾਨ ਹੈ।
ਹਾਂਜੀ।
ਜਿਹੜਾ ਅੱਜ ਦਾ ਜਿਹੜਾ ਅਸੀਂ ਇਹ ਮੀਟਿੰਗ ਜਿਹੜੀ ਕਰ ਰਹੇ ਹੈਗੇ, ਇਹ ਅੱਜ ਧਰਨਾ ਦੇਣਾ ਤਾ ਐਕਸੀਅਨ ਦੇ ਬਰਖਲਾਫ। ਸਾਡੇ ਜਿਹੜੇ ਬਜ਼ੁਰਗ ਪੈਨਸ਼ਨਰ ਹੈਗੇ, ਵਿਧਵਾਵਾਂ ਪੈਨਸ਼ਨਰ ਹੈਗੀਆਂ, ਹਿਮਾਚਲ ਨਾਲ ਬਿਲੋਂਗ ਕਰਦੀਆਂ, ਡੇਢ ਡੇਢ ਸੌ ਸੌ ਕਿਲੋਮੀਟਰ ਦੇ ਦੂਰ ਜਿਹੜੀਆਂ ਬੈਠੀਆਂ ਔਰ ਬਿਮਾਰ ਹਾਲਤ ਦੇ ਵਿੱਚ ਹੈ, ਉਹ ਦਫ਼ਤਰ ਵਿੱਚ ਆਪਣਾ ਆ ਕੇ ਕੰਮ ਕਰਾਉਣ ਤੇ ਅਸਮਰਥ ਹੈਗੀਆਂ। ਉਹਨਾਂ ਦੇ ਅਸੀਂ ਕੰਮਾਂ ਨੂੰ ਇਕੱਠੇ ਕਰਕੇ ਐਕਸੀਅਨ ਨਾਲ ਏਜੰਡਾ ਦਿੱਤਾ ਤੇ ਇਹਨਾਂ ਦੇ ਆਹ ਜਿਹੜੇ ਕੰਮ ਹੈਗੇ ਆ, ਇਹ ਓਲਡ ਪੈਨਸ਼ਨ ਹੈਗੇ, LTC ਦਾ ਮਸਲਾ ਹੈਗਾ, ਜਾਂ ਕਈ ਵਾਰੀ ਸਾਡਾ ਪੈਨਸ਼ਨ ਜਿਹੜਾ ਨੌਕਰੀ ਮੈਡੀਕਲ ਬਿੱਲ ਹੈਗੇ ਆ, ਤੇ ਕਈ ਜਿਹੜਾ ਪੈਨਸ਼ਨਰ ਹੈਗਾ ਬਿਮਾਰ ਹੁੰਦਾ ਗਾ, ਹਸਪਤਾਲ 'ਚ ਇਲਾਜ ਕਰਾਉਂਦਾ, ਹਸਪਤਾਲ 'ਚ ਮਹਿੰਗੇ ਇਲਾਜ ਹੁੰਦੇ ਗੇ, ਲੱਖਾਂ ਰੁਪਈਏ ਖਰਚ ਹੋ ਜਾਂਦੇ ਗੇ, ਘਰ 'ਚ ਹੁੰਦੇ ਨਹੀਂ, ਕਰਜ਼ਾ ਚੱਕਾ ਇਲਾਜ ਕਰਦੀ ਹੈ, ਕਰਾਉਂਦੀ ਹੈ ਅਤੇ ਉਹਦੀ ਮੌਤ ਵੀ ਹੋ ਜਾਂਦੀ।
ਮੈਡੀਕਲ ਬਿੱਲ ਹੈ, ਨੌਕਰੀਆਂ ਦਾ ਬਿੱਲ ਹੈ।
ਉਹਦਾ ਜਿਹੜਾ ਮੈਡੀਕਲ ਬਿੱਲ ਹੈ ਉਹ ਡਿਲੇ ਹੁੰਦਾ ਗਾ। ਜਿਹੜੀ ਉਹਨੂੰ ਫੈਮਿਲੀ ਪੈਨਸ਼ਨ ਲੱਗਣੀ ਹੁੰਦੀ, ਮਹਿਕਮਾ ਕਹਿੰਦਾ ਵੀ ਜਲਦੀ ਲਾ ਦਿੱਤੀ ਜਾਵੇ ਅਗਲੇ ਮਹੀਨੇ, ਪਰ ਇੱਥੇ ਇੱਦਾਂ ਦੇ ਕੇਸ ਹੈਗੇ ਵੀ 3-3 ਮਹੀਨੇ, 4-4 ਮਹੀਨੇ, 6-6 ਮਹੀਨੇ ਡਿਲੇ ਹੋਗਾ। ਬਾਅਦ ਵਿੱਚ ਜਿਹੜੀ ਯੂਨੀਅਨ ਹੈਗੀ ਅਸੀਂ ਕੰਮ ਕਰਦੇ ਹਾਂ, ਉਹਨਾਂ ਦੀ ਦਖਲਅੰਦਾਜ਼ੀ ਨਾਲ ਕਹਿ ਕਹਾ ਕੇ ਤਾਂ ਜਾ ਕੇ ਉਹ ਪੈਨਸ਼ਨ ਜਿਹੜੀ ਮਿਲਦੀ ਹੈ ਉਹਨਾਂ ਨੂੰ। ਅਸੀਂ ਇਹ ਮੰਗ ਕਰਦੇ ਹਾਂ ਕਿ ਜੇ ਅਸੀਂ ਪੁਆਇੰਟ ਏਜੰਡੇ ਦੇ ਦਿੱਤੇ ਗਏ, ਉਹਦੇ 'ਤੇ ਮੰਗ ਕੀਤੀ ਵੀ ਆਹ ਸਾਡੇ ਕੰਮ ਹੈਗੇ ਤੇ ਸਾਨੂੰ ਛੇਤੀ ਮੀਟਿੰਗ ਦੇ ਕੇ ਇਹ ਮਸਲਿਆਂ ਦਾ ਹੱਲ ਕੀਤਾ ਜਾਵੇ। ਐਕਸੀਅਨ ਨੇ ਟਾਲ ਮਟੋਲ ਦੀ ਨੀਤੀ ਅਪਣਾਈ ਵੀ ਹੈ, ਪਰ ਹੁਣ ਸਾਨੂੰ ਜਿਹੜੀ ਮੀਟਿੰਗ 13 ਤਰੀਕ ਦੀ ਦਿੱਤੀ ਹੈ, ਉਹਦੇ ਵਿੱਚ ਐਕਸੀਅਨ ਦਾ ਰਵੱਈਆ ਕਿਆ ਹੁੰਦਾ, ਕਿਆ ਨਹੀਂ ਹੁੰਦਾ। ਜੇ ਠੀਕ ਢੰਗ ਨਾਲ ਸਾਡੇ ਨਾਲ ਪੇਸ਼ ਆਇਆ ਤਾਂ ਅਸੀਂ ਠੀਕ ਰਹਾਂਗੇ। ਜੇਕਰ ਕੋਈ ਗਲਤ ਨੀਤੀ ਅਪਣਾਈ ਹੈ ਤਾਂ ਜਥੇਬੰਦੀ ਐਕਸ਼ਨ ਕਰਨ ਨੂੰ ਅਸੀਂ ਤਿਆਰ ਹੋਵਾਂਗੇ।
ਜਿਹੜਾ ਪ੍ਰਦਰਸ਼ਨ ਹੈ ਸਾਡਾ, ਉਹ ਐਕਸੀਅਨ ਅਨੰਦਪੁਰ ਦੇ ਖਿਲਾਫ ਹੈ, ਕਿਉਂਕਿ ਐਕਸੀਅਨ ਅਨੰਦਪੁਰ ਨੂੰ ਅਸੀਂ ਬਹੁਤ ਦੇਰ ਤੋਂ ਪਹਿਲਾਂ ਮੀਟਿੰਗ ਦਾ ਏਜੰਡਾ ਦਿੱਤਾ। ਉਹ ਏਜੰਡੇ ਦੇ ਵਿੱਚ ਸਾਨੂੰ ਉਹਨੂੰ ਮੀਟਿੰਗ ਦਿੱਤੀ। ਉਹ ਤੋਂ ਬਾਅਦ ਫਿਰ ਅਸੀਂ ਉਹਨੂੰ ਇੱਕ ਏਜੰਡਾ ਦਿੱਤਾ ਵੀ ਧਰਨਾ ਕਰਾਂਗੇ ਤੇਰਾ। ਫਿਰ ਉਹਨੇ ਸਾਨੂੰ ਇੱਕ ਮੀਟਿੰਗ ਦੇ ਦਿੱਤੀ, ਮਿੰਟਸੋਂ ਮੀਟਿੰਗ ਦੇ ਦਿੱਤੇ, ਮੀਟਿੰਗ ਨਹੀਂ ਦਿੱਤੀ। ਉਹ ਟਾਈਮ ਦਿੱਤਾ 4:30 ਵਜੇ ਤੇ ਵੀ ਤੁਹਾਨੂੰ ਫਿਰ ਵੀ ਕੋਈ ਗੱਲ ਕਰਨੀ ਹੈ ਤੁਸੀਂ ਤਾਂ 4:30 ਵਜੇ ਮੇਰੇ ਕੋਲ ਆ ਕੇ ਗੱਲ ਕਰਿਓ। ਵੀ ਕਿਹੜਾ ਟਾਈਮ ਹੈ 4:30 ਵਜੇ ਦਾ, ਜਿੱਥੇ ਇਹ ਬਜ਼ੁਰਗ ਜਿਹੜੇ ਜਾ ਕੇ ਉੱਥੇ ਗੱਲ ਕਰਨਗੇ ਉਹਦੇ ਨਾਲ। ਉਸ ਤੋਂ ਬਾਅਦ ਫਿਰ ਅਸੀਂ ਉਹਨੂੰ ਇੱਕ ਚਿੱਠੀ ਲਿਖੀ ਵੀ ਇਹ ਗੱਲ ਤੇ ਸਾਨੂੰ ਮਨਜ਼ੂਰ ਨਹੀਂ ਕੀਤਾ, ਸਾਨੂੰ ਮੀਟਿੰਗ ਦਿੱਤੀ, ਮਿੰਟਸੋਂ ਮਿੰਟ ਕਾਹਦੇ ਹੈ। ਫਿਰ ਉਹਨੇ ਸਾਨੂੰ ਮੀਟਿੰਗ ਦਾ ਟਾਈਮ ਦਿੱਤਾ 13 ਤਰੀਕ ਦਾ। ਆਹ 13 ਤਰੀਕ ਨੂੰ 3 ਵਜੇ ਦਾ। ਅਸੀਂ ਸਮਝਦੇ ਹਾਂ ਵੀ 13 ਦੇ ਬਾਅਦ ਜੇ ਕੋਈ ਗੱਲਬਾਤ ਨਹੀਂ ਕਰਦਾ ਹੈ, ਸਹੀ ਢੰਗ ਨਾਲ ਗੱਲ ਹੁੰਦੀ ਹੈ ਤਾਂ ਬਹੁਤ ਵਧੀਆ ਗੱਲ ਹੈ। ਜੇ ਉਸ ਗੱਲ ਨਾਲ ਕੋਈ ਨਹੀਂ ਗੱਲ ਕਰਦੀ, ਫਿਰ ਅਗਲੀ ਗੱਲ ਫਿਰ ਵਿਚਾਰਾਂਗੇ।
ਅੱਜ ਪਹਿਲਾਂ ਤਾਂ ਜਿਹੜੀਆਂ ਸਾਡੀਆਂ ਪੰਜਾਬ ਸਰਕਾਰ ਦੇ ਨਾਲ ਜੋ ਸਾਡਾ ਪੰਜਾਬ ਦੇ ਪੰਜਾਬ EMPLOYEES and pension ਸਾਂਝਾ ਫਰੰਟ ਹੈ, ਉਹਦੇ ਵੱਲੋਂ ਜਿਹੜੀ ਹੈ ਪੰਜਾਬ ਸਰਕਾਰ ਨੂੰ ਮੰਗ ਪੱਤਰ ਦਿੱਤਾ ਵਾ। ਮੰਗ ਪੱਤਰ ਦੇ ਉੱਤੇ ਬਾਰ-ਬਾਰ ਮੀਟਿੰਗਾਂ ਦੇ ਕੇ ਮੁੱਖ ਮੰਤਰੀ ਜਿਹੜਾ ਉਹ ਰੱਦ ਕਰਦਾ ਹੈ ਤੇ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਭਾਵੇਂ ਉਹ ਡੀਏ ਦੀ ਹੋਵੇ, ਭਾਵੇਂ ਪੈਂਡਿੰਗ ਡੀਏ ਕੇਸਾਂ ਦਾ ਏਰੀਅਰ ਹੋਵੇ, ਭਾਵੇਂ 1/1/16 ਤੋਂ 21 ਤੱਕ ਦਾ ਏਰੀਅਰ ਹੋਵੇ ਤੇ ਭਾਵੇਂ 259 ਦਾ ਫਾਰਮੂਲਾ ਹੋਵੇ ਜਾਂ ਹੋਰ ਇਸ ਤਰੀਕੇ ਦੀਆਂ ਮੰਗਾਂ ਹੈ ਜਿਹਦੇ ਉੱਤੇ ਪੰਜਾਬ ਦਾ ਮੁੱਖ ਮੰਤਰੀ ਮੀਟਿੰਗਾਂ ਦੇ ਕੇ ਰੱਦ ਕਰਦਾ ਔਰ ਪੰਜਾਬ ਦੇ ਜਿਹੜੇ ਮੁਲਾਜ਼ਮਾਂ ਤੇ ਪੈਨਸ਼ਨਰਸ ਦੇ ਜਿਹੜੇ ਮਸਲੇ ਹੱਲ ਨਹੀਂ ਕਰਦਾ, ਉਹਦੇ ਵਿਰੁੱਧ ਜਿਹੜਾ ਹੈ ਉਹ ਵਰਕਰਾਂ ਦੇ ਵਿੱਚ ਤੇ ਪੈਨਸ਼ਨਾਂ ਦੇ ਵਿੱਚ, ਮੁਲਾਜ਼ਮਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਉਹਦੇ ਵਿਰੁੱਧ। ਪਲੱਸ ਪਿਛਲੇ ਸਮੇਂ ਸਾਡਾ ਕੁਝ ਐਕਸ਼ਨ ਨਾਲ ਚੱਲਦਾ ਸੀ ਮੀਟਿੰਗ ਨਾ ਦੇਣ ਤੇ, ਅੱਜ ਅਸੀਂ ਰੱਖਿਆ ਸੀ ਪਰ ਉਹ ਪੋਸਟਪੋਨ ਕਰ ਦਿੱਤਾ ਸੀ ਕਿਉਂਕਿ ਐਕਸ਼ਨ ਵੱਲੋਂ ਸਾਨੂੰ 13 ਤਰੀਕ ਦੀ ਮੀਟਿੰਗ ਜਿਹੜੀ ਹੈ ਉਹ ਦੇ ਦਿੱਤੀ ਹੈ। ਉਹਦੇ ਵਿਰੁੱਧ ਜਿਹੜੀ ਸਾਡੀ ਅੱਜ ਮੰਥਲੀ ਮੀਟਿੰਗ ਹੈ ਉਹ ਜਿਹੜੀ ਅਸੀਂ ਕਰ ਰਹੇ ਹਾਂ ਤੇ ਜੇ 13 ਤਰੀਕ ਨੂੰ ਸਾਰੇ ਮਸਲੇ ਸਾਡੇ ਹੱਲ ਹੋ ਗਏ ਤਾਂ ਮਸਲੇ ਜਿਹੜੇ ਹੈ ਜਿਹਦੇ ਵਿੱਚ ਸਾਡਾ 23 ਸਾਲਾ ਹੈ, ਨੋਸ਼ਨਲ ਫਾਰਮੂਲਾ ਦੇ ਇੰਕਰੀਮੈਂਟਸ ਹੈ ਤੇ ਇਸੇ ਤਰੀਕੇ ਨਾਲ ਸਾਡੀ ਜਿਹੜੇ ਓਲਡ ਏਜ ਅਲਾਉਂਸ ਹੈ, ਖਾਸ ਕਰ ਫੈਮਿਲੀ ਪੈਨਸ਼ਨ ਜਿਹੜਾ 318 ਜਿਹਦਾ HR data complete ਕੀਤਾ ਉਹਨਾਂ ਦੇ ਏਰੀਅਰ ਤੇ ਉਹਨਾਂ ਦੇ ਅਲਾਉਂਸ ਲਾਉਣ ਦੀ ਸੰਬੰਧ ਹੈ, LTC ਜਿਹੜਾ ਫੈਮਿਲੀ ਪੈਨਸ਼ਨ ਦਾ ਉਹਦਾ ਸੰਬੰਧ ਹੈ ਤੇ ਲੇਜ਼ਰ ਦਾ ਤੇ ਨਾਲ ਜਿਹੜਾ ਹੈਗਾ ਸਾਡਾ GIS ਦਾ, ਹੋਰ ਇਸ ਤਰੀਕੇ ਦੇ ਮਸਲੇ ਹੈ ਉਹ ਜਿਹੜੇ 13 ਤਰੀਕ ਨੂੰ ਮੀਟਿੰਗ ਦੇ ਵਿੱਚ ਵਿਚਾਰੇ ਜਾਣੇ।
ਮਸਲੇ ਦੱਸ ਦਿਓ ਮਾੜੇ ਜਿਹੇ।
ਅੱਜ ਅਸੀਂ 9 ਤਰੀਕ ਨੂੰ ਜਿਹੜੀ ਹੈ ਉਹ ਧਰਨੇ ਨੂੰ ਪੋਸਟਪੋਨ ਕਰਕੇ ਮੰਥਲੀ ਮੀਟਿੰਗ ਜਿਹੜੀ ਸਾਡੀ ਆਪ ਹਰ ਮਹੀਨੇ 9 ਤਰੀਕ ਨੂੰ ਹੁੰਦੀ ਉਹ ਕਰ ਰਹੇ ਹੈ ਤੇ ਉਹ ਜਿਹੜਾ ਅਸੀਂ ਆਉਣ ਵਾਲੇ ਸਮੇਂ 'ਚ ਅਸੀਂ ਲਗਾਤਾਰ ਜਿਹੜੇ ਹੈ ਸਰਕਾਰ ਦੇ ਵਿਰੁੱਧ ਤੇ ਨਾਲ ਹੀ ਜਿਹੜੇ ਹੋਰ ਹੈ ਉਹਦੇ ਵਿਰੁੱਧ ਜਿਹੜਾ ਲਗਾਤਾਰ ਸੰਘਰਸ਼ ਦੇ ਵਿੱਚ ਰਾਹ ਦੇ ਵਿੱਚ ਪਏ ਹੈ।
ਠੀਕ, ਹਾਂਜੀ ਬੋਲੋ।
ਮੈਂ ਤਿਲਕ ਰਾਜ, ਪੈਨਸ਼ਨ ਯੂਨੀਅਨ ਸਰਕਲ ਪ੍ਰਧਾਨ ਰੋਪੜ। ਅੱਜ ਆਪਾਂ ਜਿਹੜਾ ਇੱਥੋਂ ਜਿਹੜਾ ਐਕਸ਼ਨ ਹੈ ਇਹਦਾ ਧਰਨਾ ਰੱਖਿਆ ਸੀ। ਧਰਨਾ ਜਿਹੜਾ ਉਹ ਅਸੀਂ ਪੋਸਟਪੋਨ ਕਰਤਾ ਕਿਉਂਕਿ ਐਕਸ਼ਨ ਨੇ ਜਿਹੜੀ 13 ਦੀ ਜਿਹੜੀ ਸਾਨੂੰ 13/12 ਦੀ ਮੀਟਿੰਗ ਦੇ ਦਿੱਤੀ। ਇਸ ਕਰਕੇ ਅਸੀਂ ਅੱਜ ਆਪਣੀ ਮੰਥਲੀ ਮੀਟਿੰਗ ਜਿਹੜੀ ਆ ਉਹ ਕਰ ਰਹੇ ਤੇ ਅਸੀਂ ਐਕਸ਼ਨ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਸਾਡੇ ਮਸਲੇ ਆ ਉਹ ਬਹੁਤ ਗੰਭੀਰ ਮਸਲੇ ਆ, 13 ਤਰੀਕ ਦੀ ਮੀਟਿੰਗ ਦੇ ਵਿੱਚ ਉਹ ਹੱਲ ਕੀਤੇ ਜਾਣ। ਜੇ ਉਹ ਹੱਲ ਨਾ ਹੋਏ ਤਾਂ ਜਿਹੜੇ ਪੈਨਸ਼ਨਰ ਹੈ ਉਹਨਾਂ 'ਚ ਬਹੁਤ ਰੋਸ ਹੈ, ਤਾਂ ਉਹ ਅੱਗੇ ਵਾਲੀ ਲੜਾਈ ਲੜਨ ਵਾਸਤੇ ਤਿਆਰ ਰਹਿਣਗੇ ਤੇ ਜਿਹਦੀ ਜ਼ਿੰਮੇਵਾਰੀ ਸਾਰੀ ਐਕਸ਼ਨ ਸਾਹਿਬ ਦੀ ਹੋਊਗੀ। ਤੇ ਇੱਕ ਬੇਨਤੀ ਹੋਰ ਹੈ ਕਿ ਸਾਡੇ ਜਿਹੜੇ ਸੀਨੀਅਰ ਸਾਥੀ ਹੈ, ਕਾਫੀ ਉਮਰ ਦੇ ਜਿਹੜੇ ਸਾਥੀ ਜਿਹੜੇ ਸਾਡੇ ਲੀਡਰ ਹੈ ਉਹ ਹੋ ਗਏ, ਜਿਹੜੇ ਇੱਥੋਂ ਦੇ ਜਿਹੜੇ ਮੁਲਾਜ਼ਮ ਵੀ ਹੈ ਉਹਨਾਂ ਦਾ ਜਿਹੜਾ ਕੋਈ ਰਵੱਈਆ ਹੈ ਕੋਈ ਉਹਨਾਂ ਪ੍ਰਤੀ ਕੋਈ ਬਹੁਤ ਵਧੀਆ ਨਹੀਂ ਹੈ। ਉਹ ਬਹੁਤ ਕੋਈ ਰਿਸਪੈਕਟ ਨਹੀਂ ਜਿਹੜੀ ਦਿੰਦੇ। ਇਸ ਕਰਕੇ ਸਾਡੀ ਐਕਸੀਅਨ ਸਾਹਿਬ ਨੂੰ ਵੀ ਬੇਨਤੀ ਹੈ ਤੇ ਉਹਨਾਂ ਮੁਲਾਜ਼ਮਾਂ ਨੂੰ ਵੀ ਬੇਨਤੀ ਹੈ ਵੀ ਕੰਮ ਅੱਜ ਤੇ ਕੱਲ੍ਹ ਹੋ ਜਾਣੇ, ਪਰ ਜਿਹੜੇ ਸਾਡੇ ਜਿਹੜੇ ਬਜ਼ੁਰਗ ਆਗੂ ਹੈ, ਉਹਨਾਂ ਦੀ ਰਿਸਪੈਕਟ ਜੇ ਨਾ ਕਰੂਗੇ ਤਾਂ ਇਹ ਆ ਸਾਡੀ ਯੂਨੀਅਨ ਜਿਹੜੀ ਹੈ ਬਰਦਾਸ਼ਤ ਨਹੀਂ ਕਰੂਗੀ। ਇਸ ਕਰਕੇ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਜੇ ਮਾਹੌਲ ਠੀਕ ਰੱਖਣਾ ਹੈ ਤਾਂ ਜਿਹੜੇ ਪੈਨਸ਼ਨਾਂ ਦੇ ਜਿਹੜੇ ਮਸਲੇ ਆ, ਉਹ ਗੰਭੀਰ ਮਸਲੇ ਆ, ਉਹਨੂੰ ਜਲਦੀ ਜਲਦੀ ਜਿਹੜੇ ਮੀਟਿੰਗ ਤੇ ਕਹੇ ਜਿਹੜੀ 13 ਦੀ ਮੀਟਿੰਗ ਵਿੱਚ ਉਹ ਹੱਲ ਕੀਤੇ ਜਾਣ। ਧੰਨਵਾਦ ਜੀ।